ਤੀਸਰੀ ਬੇਰੀ ਬਾਰੇ ਮੈਂ ਜ਼ਿਕਰ ਕਰਨਾ ਚਾਹੁੰਦਾ, ਜਿਹੜੀ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਆਪਾਂ ਕਿਹਾ ਜਾਂਦਾ ਹੈ। ਇਹੀ ਉਹ ਸਥਾਨ ਹੈ ਜਿੱਥੇ ਸਾਈਂ ਮੀਆਂ ਮੀਰ ਜੀ ਪਹਿਲੀ ਵਾਰ ਬਾਬਾ ਬੁੱਢਾ ਸਾਹਿਬ ਨੂੰ ਮਿਲੇ ਔਰ ਉਹ ਗੁਰੂ ਅਰਜਨ ਸਾਹਿਬ ਨੂੰ ਮਿਲਣ ਦਾ ਸਬੱਬ ਬਣੇ। ਔਰ ਇਹਦੇ ਨਾਲ ਬੜੀ ਇੱਕ ਰੋਚਕ ਜਿਹੜੀ ਸਾਖੀ ਹੈ, ਕਿਉਂਕਿ ਜਦੋਂ ਮਿਲੇ ਹੈ ਤੇ ਸਾਈਂ ਮੀਆਂ ਮੀਰ ਜੀ ਸਮੇਂ ਦੇ ਬਹੁਤ ਮਹਾਨ ਜਿਹੜੇ ਕਿ ਪੀਰ ਸੀਗੇ, ਤੇ ਉਸ ਵੇਲੇ ਗੱਲ ਪ੍ਰਚਲਿਤ ਸੀ ਵੀ ਜਿਹਦੇ ਘਰ ਪੁੱਤਰ ਦੀ ਜਾਂ ਧੀ ਦੀ ਦਾਤ ਨਹੀਂ, ਔਲਾਦ ਦੀ ਦਾਤ ਨਹੀਂ, ਉਹ ਸਾਈਂ ਮੀਆਂ ਮੀਰ ਜੀ ਤੋਂ ਆਸ਼ੀਰਵਾਦ ਲਵੇ, ਉਹਦੇ ਘਰ ਮਾਲਕ ਨੇ ਪੁੱਤਰ ਦੀ ਦਾਤ ਦੇ ਦੇਣੀ। ਜਦੋਂ ਉੱਧਰੋਂ ਸਾਈਂ ਮੀਆਂ ਮੀਰ ਜੀ ਲੰਘੇ ਆਪਣੇ ਪੈਰੋਕਾਰਾਂ ਨਾਲ, ਤੇ ਬਾਬਾ ਬੁੱਢਾ ਜੀ ਉੱਚੀ ਉੱਚੀ ਬੋਲਣ ਲੱਗ ਗਏ ਵੀ ਓ ਗੁਰੂ ਕੇ ਸਿੱਖੋ, ਗੁਰੂ ਦੇ ਘਰ ਦੀ ਕਾਰ ਸੇਵਾ ਚੱਲਦੀ ਆ, ਜਿਹੜਾ ਇੱਕ ਟੋਕਰੀ ਸਿੱਟੂ ਮਿੱਟੀ ਦੀ, ਉਹਨੂੰ ਇੱਕ ਪੁੱਤਰ, ਜਿਹੜਾ ਦੋ ਸਿੱਟੂ, ਉਹਨੂੰ ਦੋ ਪੁੱਤਰ। ਤੇ ਜਦੋਂ ਇਹ ਗੱਲ ਸਾਈਂ ਮੀਆਂ ਮੀਰ ਜੀ ਦੇ ਕੰਨੀਂ ਪਈ ਵੀ ਮੈਂ ਤਾਂ ਕਲਮਾ ਪੜ੍ਹ ਪੜ੍ਹ ਕੇ ਧਾਗੇ ਦੇਣ ਡਿਆਂ ਲੋਕਾਂ ਨੂੰ ਵੀ ਤੁਸੀਂ ਪੁੱਤਰ ਮਿਲ ਜੂ ਤੁਹਾਨੂੰ, ਇਹ ਟੋਕਰੀ ਵੱਟੇ ਹੀ ਪੁੱਤਰ ਵੰਡੀ ਜਾਂਦੇ।
ਟੋਕਰੀ ਵੰਡੇ, ਬਿਲਕੁਲ ਜੀ।
ਤੇ ਜਦੋਂ ਬਾਬਾ ਬੁੱਢਾ ਜੀ ਨਾਲ ਇਸ ਗੱਲ ਤੇ ਵਿਚਾਰ ਹੋਈ, ਗੁਰਬਾਣੀ ਦਾ ਹਵਾਲਾ ਦੇ ਕੇ, ਗੁਰੂ ਘਰ ਦੀ ਮਹਿਮਾ ਦੱਸ ਕੇ, ਗੁਰੂ ਅਰਜਨ ਸਾਹਿਬ ਦੇ ਦਰਸ਼ਨ ਦੀਦਾਰ ਕਰਾਏ, ਤੇ ਉਦੋਂ ਸਾਈਂ ਮੀਆਂ ਮੀਰ ਜੀ ਜਿਹੜੇ ਗੁਰੂ ਅਰਜਨ ਸਾਹਿਬ ਦੇ ਜਿਹੜੇ ਕਿ ਸੇਵਕ ਬਣ ਗਏ, ਉਹਨਾਂ ਨੂੰ ਦਿਲ 'ਚ ਧਾਰ ਲਿਆ।
ਤੇ ਪੂਰਾ ਪੋਡਕਾਸਟ ਵੇਖਣ ਵਾਸਤੇ ਸਾਡੇ YouTube channel ਤੇ ਵਿਜ਼ਿਟ ਕਰੋ।